ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਜਿਹੜਾ ਤੁਹਾਡੇ ਪਸੰਦ ਆਵੇ ਆ ਦੋ ਟਾਈਮ ਚੋ ਕੇ ਲਵੋ, ਜੇ ਗੱਭਣਾ ਤਾਂ ਚੰਗੀ ਤਰ੍ਹਾਂ ਚੇਪਾ ਕੱਢ ਕੇ ਪਾਸ ਕਰਕੇ ਲਵੋ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪਰ ਜਾਣੀ ਕਿ ਸਵੈੜ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ।
ਨਾਂ ਛਿੰਦਾ ਜੀ, ਪਿੰਡ ਲੰਗਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ। ਠੀਕ ਹੈ ਜੀ। ਠੀਕ ਹੈ ਬਾਈ, ਇੱਕ ਬੈਡ ਵਿਕਾਊਗਾ ਬਾਈ।
ਹਾਂਜੀ, ਇਹ ਦੂਜਾ ਸੂਆ।
ਕੀ ਠੀਕ ਹੈ, ਕੀ ਡਿਟੇਲ ਬਾਈ ਇਹਦੀ?
ਇਹ ਹੈਗੀ ਤਿੰਨਾਂ ਮਹੀਨੇ ਗੱਭਣ, ਅੱਠ ਕਿਲੋ ਦੁੱਧ।
ਚੈੱਕ ਪਾਸ ਆ ਬਾਈ?
ਹਾਂ, ਚੈੱਕ ਕਰਾ ਕੇ ਦੇਣੀ ਆ, ਆਪਾਂ ਊਂ ਨਹੀਂ ਦੇਣੀ।
ਠੀਕ ਆ ਬਾਈ, ਅੱਠ ਦੋ ਟਾਈਮ ਚੋਲਵੇ ਕੋਈ।
ਹਾਂ, ਮੈਂ ਕਹਿਣਾ ਭਲਾ ਤਿੰਨ ਡੰਗ ਜੋੜੇ ਆਪਾਂ ਨੂੰ ਕੀ।
ਠੀਕ ਹੈ, ਠੰਡੀ ਸੀਲ ਆ।
ਮੈਂ ਕਹਿਣਾ ਜਿਵੇਂ ਮਰਜ਼ੀ ਨਿਆਣੇ ਤੋਂ ਬਣਾਈ ਬਹਿ ਜੇ, ਕੋਈ ਚੱਕਰ ਨਹੀਂ।
ਠੀਕ ਆ, ਤੋਰ ਲਈ ਮਾੜਾ ਜਿਹਾ।
ਹਾਂ,
ਲਓ ਜੀ ਦੋਸਤੋ, ਫੁੱਲ ਵੱਡੀ ਵੇੜਾ, ਤੋਕੜ ਗੱਭਣ, ਚੈੱਕ ਪਾਸ ਆ ਗਈ, ਤੁਸੀਂ ਵੇਖ ਸਕਦੇ ਹੋ। ਤੇ ਠੀਕ ਹੈ ਜੀ ਦੋਸਤੋ, ਸਾਢੇ ਪੰਜ ਬਾਈ ਦਾ ਕੱਦ ਕਾਠ ਬਾਕੀ ਦੇਖ ਹੀ ਰਿਹਾ ਤੁਹਾਨੂੰ ਇਹ।
ਸਾਢੇ ਪੰਜ ਫੁੱਟ ਕੱਦ ਇਹਦਾ। ਹਾਂ,
ਬਾਕੀ ਜਿਹੜਾ ਵੀਰ ਪਸੰਦ ਕੋਲ ਆ ਜ਼ਰੂਰ ਦੇਖਿਆ ਕਰੋ ਚੀਜ਼ ਨੂੰ ਤੁਸੀਂ। ਵੱਡੀ ਵੱਡੀ ਬਹੁਤ ਆ, ਤੁਸੀਂ ਵੇਖ ਸਕਦੇ ਹੋ। ਸੋਹਣਾ ਥਾਣਾ ਫਾਨਾ, ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਅੱਠ ਕਿਲੋ ਦੁੱਧ ਹੈਗਾ, ਤਿੰਨਾਂ ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ ਆ ਗਈ। ਵਜਨ ਵਜਨ ਬਹੁਤ ਆ, ਸਮਝ ਭਲੀ ਬਹੁਤ ਚੰਗੀ ਆ। ਰੇਲਵੇ ਡੱਬੇ ਜਿੱਡੀ ਵਹਿੜ ਆ, ਕੋਈ ਛੋਟੀ ਨਾ ਸਮਝ ਲੈ। ਥਣਾ ਸਾਹਿਬ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਾਣਾ ਗਾ, ਤੁਸੀਂ ਵੇਖ ਸਕਦੇ ਹੋ ਜੀ। ਫੇਸ ਕੁਆਲਿਟੀ ਸੋਹਣੀ ਵਹਿੜ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਬੋਦੀ ਵਾਲੀ ਵਹਿੜ, ਨਿੱਕਾ ਕੰਨ ਆ, ਤਿਆਰ ਹੈ, ਤੁਹਾਨੂੰ ਪਤਾ ਕਿੰਨੇ ਦੀ ਵਿਕਣੀ ਆ ਇਹ। ਅੱਜ ਦਾ ਮੁੱਲ ਬਾਈ ਇਹਦਾ?
ਮੁੱਲ ਵੀਡੀਓ ਤੇ ਕਰਾ, ਫੋਨ ਤੇ ਕਰ ਦੇਣਾ ਬਾਈ।
ਠੀਕ ਆ ਜੀ।
ਹਾਂ, ਠੀਕ ਠੰਡੀ ਜਿਵੇਂ ਮਰਜ਼ੀ ਐ ਸੋਨੀ, ਕੋਈ ਚੱਕਰ ਨਹੀਂ ਗਾ, ਜਿਵੇਂ ਮਰਜ਼ੀ ਬਹਿ ਜਾ।
ਲਓ ਜੀ ਦੋਸਤੋ, ਬਾਈਆਂ ਦਾ ਮੁੱਲ ਫੋਨ ਠੀਕ ਆ ਬਾਈ। ਲਓ ਜੀ ਦੋਸਤੋ, ਬਾਈਆਂ ਦਾ ਰੇਟ ਫੋਨ ਤੇ ਕਰ ਲਾਂਗੇ, ਕਿਉਂਕਿ ਕਈ ਵਪਾਰੀ ਵੀਰ ਨੇ ਕਹਿੰਦੇ ਲਿਜਾਣੀ ਹੁੰਦੀ ਹੈਗੀ, ਫਿਰ ਪਸ਼ੂ ਸ਼ੋਅ ਹੋ ਜਾਂਦਾ ਵਾ।
ਹਾਂ ਹਾਂ,
ਬਾਕੀ ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਰੇਟ ਇਹਦਾ ਫੋਨ ਤੇ ਹੋ ਜਾਊਗਾ।
ਇੱਕ ਸੋਨੀ ਆਪਾਂ ਆ ਵੀ ਕਹਿੰਦੇ ਵੀ ਪਚਾਨਵੇਂ ਹਜ਼ਾਰ ਦੀ ਮੈਂ ਰੱਖ ਲੂੰਗਾ ਜੇ ਤਿਆਰ ਹੋ ਗਈ ਤਾਂ।
ਠੀਕ ਆ ਬਾਈ।
ਹਾਂ, ਪਹਿਲੇ ਸੂਏ ਦਿੱਤਾ ਨੇ ਪੈਂਤੀ ਛੱਤੀ ਲੀਟਰ ਦੁੱਧ।
ਲਓ ਜੀ ਦੋਸਤੋ ਬਾਈ। ਠੀਕ ਆ ਜੀ।
ਹਾਂ, ਆਪਣੇ ਯਾਰ ਮਿੱਤਰ ਦੀ, ਉਹ ਬੰਦਾ ਉੱਠ ਗਿਆ ਬਾਹਰ ਤੇ ਆਪਾਂ ਤੋਂ ਲਈ ਉਹਨੇ, ਅੱਜ ਹੀ ਘੱਲਤੀ ਆਪਣੇ ਕੋਲੇ।
ਠੀਕ ਆ ਜੀ। ਠੀਕ ਆ ਜੀ।
ਹਾਂ, ਆਪਾਂ ਉਹਦਾ ਚੱਕਰ ਨਹੀਂ, ਆਪਾਂ ਹੁਣ ਵੀ ਕਹਿੰਦੇ ਵੀ ਆਪਾਂ ਪਚਾਨਵੇਂ ਹਜ਼ਾਰ ਦੀ ਰੱਖ ਲਾਂਗੇ ਜਿਹਦੇ ਤਿਆਰ ਹੋ ਗਈ।
ਲਓ ਵੀ ਦੋਸਤੋ, ਠੀਕ ਆ। ਲਓ ਜੀ ਦੋਸਤੋ, ਬਾਈ ਕਹਿੰਦਾ ਜਿੱਦੇ ਤਿਆਰ ਦਿਨਾਂ ਤੇ ਹੋਈ ਇਹ ਐਂ ਸਮੀ ਪਲੀ ਹੋਵੇ, ਬਾਈ ਕਹਿੰਦਾ ਮੈਂ ਪਚਾਨਵੇਂ ਹਜ਼ਾਰ ਦੀ ਵਾਪਸ ਲੈ ਲੂੰਗਾ ਜੇ ਵੀ ਕੋਈ ਸੰਭਾਲ ਕੇ ਵੇਚ ਦੂਗਾ ਇਹਨੂੰ।
ਹਾਂ ਹਾਂ ਹਾਂ,
ਜੇ ਕਿ ਰੱਖਣੇ ਦੁੱਧ ਤੇ ਪੰਜ ਛੇ ਤੋਂ ਦਿੱਤਾ ਵਾ। ਬਾਕੀ ਤੁਸੀਂ ਵੇਖਣਾ ਜਿਹਨੇ ਪੈਸੇ ਲਾਉਣੇ ਆ, ਸਾਂਸ ਬਾਈ ਤੁਹਾਡੀ ਆ ਅੱਗੇ। ਮੇਰਾ ਕੰਮ ਪਸ਼ੂ ਦਿਖਾਉਣਾ, ਤਸੱਲੀ ਪਰਖ ਤੁਸੀਂ ਆਪਦੀ ਆਪ ਆ ਕੇ ਕਰਨੀ ਆ। ਰੇਟ ਇਹਦਾ ਫੋਨ ਤੇ ਹੋ ਜਾਊਗਾ।
ਇੱਕ ਆਏ ਵੀ ਡਾਕਟਰ ਆਪਦਾ ਲਿਆਉਣ ਬਈ।
ਤਿੰਨਾਂ ਮਹੀਨੇ ਤੋਕੜ ਗੱਭਣ, ਚੈੱਕ ਪਾਸ ਆ।
ਹਾਂ, ਚੈੱਕ ਕਰਾਈ ਆਪਣੀ ਤੇ ਡਾਕਟਰ ਆਪਦਾ ਲਿਆਉਣ, ਚੈੱਕ ਕਰਾ ਕੇ ਦੇਣੀ ਆਪਾਂ।
ਠੀਕ ਆ ਬਾਈ। ਠੀਕ ਆ, ਠੀਕ ਆ। ਲਓ ਦੋਸਤੋ, ਬਾਈ ਦੀ ਵੀ ਗੱਲ ਸਹੀ ਹੈ ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਡਾਕਟਰ ਆਪਦਾ ਲੈ ਕੇ ਚੈੱਕ ਕਰਾਇਓ, ਕਿਉਂਕਿ ਆਹ ਤਸੱਲੀ ਹੁੰਦੀ ਹੈਗੀ।
ਹਾਂ।
ਕੱਲ੍ਹ ਨੂੰ ਕੋਈ ਉੱਨੀ ਇੱਕੀ ਹੋ ਜੇ, ਉਹ ਮੇਰੀ ਤੁਹਾਡੀ ਹੈਗੀ, ਡਾਕਟਰ ਦੇ ਚੈੱਕ ਕੀਤੀ ਹੋਊਗੀ, ਕੋਈ ਰੌਲੇ ਰੱਪੇ ਵਾਲੀ ਗੱਲ ਨਹੀਂ, ਨਾ ਤੁਹਾਡੇ ਗੇੜੇ ਵੱਜਣਗੇ, ਨਾ ਤੁਹਾਡਾ ਪੈਸਾ ਖਰਾਬ ਹੋਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।